ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੰਗਰੂਰ ਜ਼ਿਲ੍ਹੇ ਦੀ ਤਹਿਸੀਲ ਮੂਨਕ ਦੇ ਪਿੰਡ ਮੰਡਵੀ ਦਾ ਨੌਜਵਾਨ ਕਰਨਦੀਪ ਸਿੰਘ ਪਿਛਲੇ ਕਈ ਦਿਨਾਂ ਤੋਂ America ਦੇ ਓਰੇਗਨ ਸੂਬੇ ਦੇ ਸੈਲਮ ਸ਼ਹਿਰ ਤੋਂ ਲਾਪਤਾ ਹੈ। ਪਰਿਵਾਰਿਕ ਮੈਂਬਰਾਂ ਮੁਤਾਬਕ ਕਰਨਦੀਪ ਨਾਲ ਆਖਰੀ ਵਾਰ 8 ਅਕਤੂਬਰ 2025 ਨੂੰ ਮੋਬਾਈਲ ਕਾਲ ਤੇ ਵੀਡੀਓ ਕਾਲ ਰਾਹੀਂ ਗੱਲਬਾਤ ਹੋਈ ਸੀ। ਇਸ ਤੋਂ ਬਾਅਦ ਕਈ ਵਾਰ ਕਾਲਾਂ, ਮੈਸੇਜ ਅਤੇ ਵੀਡੀਓ ਕਾਲਾਂ ਕਰਨ ਦੇ ਬਾਵਜੂਦ ਉਸ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਹੁਣ ਉਸ ਦਾ ਮੋਬਾਈਲ ਵੀ ਸਵਿਚ ਆਫ ਆ ਰਿਹਾ ਹੈ। ਕਰਨਦੀਪ ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਉਹ ਆਪਣੇ ਪੁੱਤਰ ਨੂੰ America ਭੇਜਣ ਲਈ ਆਪਣੀ 2.5 ਕਿੱਲੇ ਜ਼ਮੀਨ ਵੇਚ ਚੁੱਕੇ ਨੇ, ਜੋ ਪਰਿਵਾਰ ਦੀ ਇੱਕੋ ਇੱਕ ਕਮਾਈ ਦਾ ਸਰੋਤ ਸੀ। ਹੁਣ ਪਰਿਵਾਰ ਚਿੰਤਾ 'ਚ ਹੈ। ਕੀ ਕੁਝ ਕਹਿਣਾ ਹੈ ਪਰਿਵਾਰਿਕ ਮੈਂਬਰਾਂ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਪਹਿਲਾਂ ਤਾਂ ਜੀ ਡੇਲੀ ਗੱਲਬਾਤ ਹੁੰਦੀ ਸੀ ਸਵੇਰ ਸ਼ਾਮ, ਬਾਕੀ ਆ 8 ਤਰੀਕ ਤੋਂ ਬਾਅਦ ਕੋਈ ਵਿਚਾਰ ਉਹਨਾਂ ਬੱਚੇ ਦਾ ਫੋਨ ਨਹੀਂ ਆਇਆ ਜੀ ਤੇ ਫੋਨ ਬੰਦ ਹੀ ਆਉਣ ਡਿਆ ਜੀ। ਕੋਈ ਉਸ ਤੋਂ ਬਾਅਦ ਰਿਪਲਾਈ ਨਹੀਂ ਆਇਆ। ਅਸੀਂ ਬਾਬਾ ਸਾਰੇ ਫੋਨ ਕਰਦੇ ਰਹੇ ਹਾਂ, ਬਾਕੀ ਜਵਾਬ ਨਹੀਂ ਜੀ ਕੋਈ, ਫੋਨ ਬੰਦ ਹੀ ਆਉਣ ਡਿਆ ਜੀ।
ਉੱਥੋਂ ਦਾ ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ?
ਲੱਗੇ ਤਾਂ ਹੈ ਨਾ ਜੀ ਭਾਲਣ, ਪਰ ਸਾਨੂੰ ਕੋਈ ਏਡਾ ਵੀ ਲੱਗਦਾ ਨਹੀਂ ਜੀ ਵੀ ਕੋਈ ਜਿਵੇਂ ਇੰਨੇ ਦਿਨ ਹੋ ਗਏ ਨੇ, ਸਾਨੂੰ ਕੋਈ ਜਵਾਬੀ ਕਾਰਵਾਈ 'ਚ ਕੁਝ ਮਿਲਿਆ ਨਹੀਂ ਜੀ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਸਾਡੀ ਭਾਰਤ ਸਰਕਾਰ ਅੱਗੇ ਇਹੀ ਹੈ ਮੰਗ ਹੈ ਜੀ, ਬੇਨਤੀ ਹੈ ਜੀ ਵੀ ਸਾਡੇ ਬੱਚੇ ਨੂੰ ਭਾਲਿਆ ਜਾਵੇ, ਵੀ ਉਹਨੂੰ ਜਿਵੇਂ ਵੀ ਹੈ ਸਾਡੇ ਮਤਲਬ ਵਿੱਚ ਲਿਆਂਦਾ ਜਾਏ, ਵੀ ਇਹ ਸਾਡੀ ਇਹ ਗੁਜ਼ਾਰਿਸ਼ ਹੈ ਭਾਰਤ ਸਰਕਾਰ ਅੱਗੇ ਵੀ ਬੱਚੇ ਦੀ ਭਾਲ ਕੀਤੀ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਬੱਚੇ ਦਾ ਕੀ ਨਾਂ ਹੈ?
ਕਰਨਦੀਪ ਸਿੰਘ ਜੀ।
ਕੋਈ ਕਮਾਈ ਦਾ ਸਾਧਨ ਹੈਗਾ ਪਿੱਛੇ?
ਨਹੀਂ ਜੀ, ਬਸ 2.5 ਕਿੱਲੇ ਜ਼ਮੀਨ ਸੀ ਜੀ, ਉਹ ਹੀ ਵੇਚ ਕੇ ਇਹਨਾਂ ਘੱਲਿਆ ਸੀ ਤੇ ਹੁਣ ਕੋਈ ਕਮਾਈ ਦਾ ਸਾਧਨ ਨਹੀਂ, ਉਹ ਕੋਈ ਕਮਾਈ ਦਾ ਸਾਧਨ ਨਹੀਂ, ਉਹ ਮਤਲਬ ਸਾਰਾ ਹੀ ਠੱਪ ਹੋ ਗਿਆ ਜੀ। ਉਸੇ ਸਿਰ ਤੇ ਹੀ ਇਹ ਘਰ ਚੱਲਦਾ ਸੀ ਪਹਿਲਾਂ, ਉਹ ਵੇਚ ਕੇ ਹੁਣ ਬੱਚੇ।
ਗੱਲ ਹੋਈ?
ਸਾਡੀ ਵੈਸੇ ਤਾਂ ਪਹਿਲਾਂ ਹਰ ਰੋਜ਼ ਹੁੰਦੀ ਰਹਿੰਦੀ, ਹੁਣ 8 ਤਰੀਕ ਤੋਂ ਨਹੀਂ ਹੋ ਰਹੀ।
ਵੀਡੀਓ ਕਾਲ ਵਗੈਰਾ ਆ ਰਹੀ ਹੈ ਕੋਈ?
ਹਾਂਜੀ, ਆ ਰਹੀਆਂ ਹਨ।
ਹੁਣ ਆ ਰਹੀਆਂ ਨੇ ਕੋਈ?
ਨਹੀਂ, ਹੁਣ ਕੋਈ ਨਹੀਂ ਆ ਰਹੀ, ਪਹਿਲਾਂ ਆ ਰਹੀਆਂ।
ਉੱਥੋਂ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ?
ਕਾਰਵਾਈ ਦੇਖੋ ਜੀ ਕਰ ਰਹੇ ਨੇ, ਬਾਕੀ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ ਜੀ। ਤੇ
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਭਾਰਤ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦੀ ਆਪਣਾ ਭਾਲ ਕੀਤੀ ਜਾਏ ਜੀ, ਜਿਵੇਂ ਵੀ ਹੈ ਵੀ ਆਪਣਾ ਪਤਾ ਲੱਗੇ ਜੀ ਸਾਨੂੰ ਕਿ ਸਾਡਾ ਬੇਟਾ ਕਿੱਥੇ ਹੈ ਜੀ।
ਕਰਨ ਤੋਂ ਬਾਅਦ ਤੁਹਾਡੀ ਕੋਈ ਕਮਾਈ ਦਾ ਸਾਧਨ ਹੈਗਾ?
ਨਹੀਂ ਜੀ, ਸਾਡਾ ਕੋਈ ਸਾਧਨ ਨਹੀਂ ਗਾ ਜੀ। ਪੈਲੀ ਹੈਗੀ ਸੀ, ਵੇਚ ਵੱਟ ਕੇ ਅਸੀਂ ਉਹਦੇ ਤੇ ਲਾਈ ਸੀ, ਉਹਨੂੰ ਬਾਹਰ ਭੇਜਿਆ ਸੀ, ਉਹਦੇ ਸਿਰ ਤੇ ਹੀ ਸਾਰਾ ਕੁਝ।
ਕੰਟਰੀ।
ਇਹ ਬੱਚਾ ਇਹਨਾਂ ਦਾ ਜੀ ਗਿਆ ਸੀ ਜੀ ਕਰਨਵੀਰ ਸਿੰਘ ਜੀ।
ਸਨ ਆਫ ਕੀ?
ਚਰਨਜੀਤ ਸਿੰਘ ਜੀ।
ਪਿੰਡ ਕਿਹੜੇ ਤੋਂ ਹੈ ਜੀ?
ਮੰਡਵੀ ਤੋਂ ਜੀ।
ਕਿੰਨਾ ਟਾਈਮ ਹੋ ਗਿਆ ਜੀ ਗਏ ਨੂੰ?
2.5 ਸਾਲ ਹੋ ਗਏ ਨੇ ਗਏ ਨੂੰ ਜੀ, ਤੇ ਹੁਣ ਉੱਥੇ ਇਹਨਾਂ ਦਾ ਕੋਈ ਇੱਥੇ ਕਮਾਈ ਦਾ ਸਾਧਨ ਨਹੀਂ ਸੀ ਜੀ। ਵਿਚਾਰਾ ਸਾਰਾ ਕੁਝ ਵੇਚ ਵੱਟ ਕੇ ਉੱਥੇ ਗਿਆ ਜੀ। ਹੁਣ ਉੱਥੇ ਜਾ ਕੇ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਕਿੰਨੇ ਟਾਈਮ ਤੋਂ ਕਾਲ ਜਾਂ ਵੀਡੀਓ ਕਾਲ ਨਹੀਂ ਆ ਰਹੀ?
ਇਹਨਾਂ ਦੀ 8 ਤਰੀਕ ਤੋਂ ਜੀ।
ਉੱਥੇ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ?
ਕਾਰਵਾਈ ਤੇ ਕੋਈ ਚੱਲਦੀ ਹੋਈ ਪਈ ਜੀ, ਅਜੇ ਕੋਈ ਇਹਨਾਂ ਨੂੰ ਪੱਕਾ ਪਤਾ ਨਹੀਂ ਲੱਗਦਾ ਪਿਆ ਜੀ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਨੇ ਆ ਵੀ ਭਾਵੇਂ ਕਿਵੇਂ ਵੀ ਹੈ, ਇਹਨਾਂ ਦਾ ਬੱਚਾ ਇਹਨਾਂ ਦੇ ਹੱਥੀਂ ਦਿੱਤਾ ਜਾਏ ਜੀ।
ਫਿਲਹਾਲ ਪਰਿਵਾਰ ਨੇ ਪੰਜਾਬ ਅਤੇ ਭਾਰਤ ਸਰਕਾਰ ਕੋਲੋਂ ਬੇਨਤੀ ਕੀਤੀ ਹੈ ਕਿ ਕਰਨਦੀਪ ਨੂੰ ਜਲਦ ਲੱਭਿਆ ਜਾਵੇ ਅਤੇ ਉਸ ਦੀ ਖੈਰੀਅਤ ਬਾਰੇ ਜਾਣਕਾਰੀ ਵੀ ਦਿੱਤੀ ਜਾਵੇ। ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।